ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
Moga ਤੋਂ ਬਾਅਦ Muktsar 'ਚ ਸਾਹਮਣੇ ਆਇਆ ਬੱਸ ਅੰਦਰ ਛੇੜਛਾੜ ਦਾ ਮਾਮਲਾ। new deep ਬੱਸ ਦੇ ਕੰਡਕਟਰ ਤੇ ਲੱਗੇ ਨੇ ਦੋ ਨਾਬਾਲਗ ਲੜਕੀਆਂ ਨਾਲ ਛੇੜਛਾੜ ਦੇ ਇਲਜ਼ਾਮ। ਜਿਸ ਬੱਸ ਅੰਦਰ ਛੇੜਛਾੜ ਹੋਈ, ਉਸ ਦੇ ਮਾਲਕ ਅਕਾਲੀ ਨੇਤਾ ਹਰਦੀਪ ਡਿੰਪੀ ਨੇ। ਲੜਕੀਆਂ ਮੁਤਾਬਕ ਜਦ ਉਹ ਬੱਸ 'ਤੇ ਚੜ੍ਹੀਆਂ ਤਾਂ ਕੰਡਕਟਰ ਨੇ ਉਹਨਾਂ ਨਾਲ ਬਦਤਮੀਜ਼ੀ ਕਰਨੀ ਸ਼ੁਰੂ ਕਰ ਦਿੱਤੀ। ਜਦ ਉਹਨਾਂ ਨੇ ਵਿਰੋਧ ਕੀਤਾ ਤਾਂ ਕੰਡਕਟਰ ਨੇ ਅੱਗੇ ਜਾ ਕੇ ਉਹਨਾਂ ਨੂੰ ਬਾਂਹ ਤੋਂ ਫੜ ਹੇਠਾਂ ਉਤਾਰ ਦਿੱਤਾ।
ਉੱਧਰੋਂ ਬੱਸ ਆਈ, ਅਸੀਂ ਬੱਸ 'ਤੇ ਚੜ੍ਹਨ ਕੰਡਕਟਰ ਨੂੰ ਪੁੱਛਿਆ ਵੀ ਤੁਸੀਂ ਝਬੇਲ ਵਾਲੀ ਉਤਾਰ ਦੋਗੇ? ਕਹਿੰਦੇ ਆਓ ਜੀ ਆਓ ਪਟੋਲਿਓ, ਤੁਸੀਂ ਤੁਸੀਂ ਤਾਂ ਜਿੱਥੇ ਕਹੋਗੇ ਉੱਥੇ ਹੀ ਉਤਾਰਾਂਗੇ ਤੁਹਾਨੂੰ। ਅਸੀਂ ਚੜ੍ਹ ਗਏ, ਉਹਨਾਂ ਨੇ ਟਿਕਟਾਂ ਕੱਟ ਕੇ ਉਹ ਉੱਥੇ ਹੀ ਖੜ੍ਹੇ ਰਹੇ। ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਵੀ ਇੱਥੇ ਕਿਉਂ ਖੜ੍ਹੇ ਆ, ਆਪਦਾ ਕੰਮ ਕਰੋ ਜਾ ਕੇ। ਉਹ ਫਿਰ ਹੱਸਣ ਲੱਗ ਗਏ, ਫਿਰ ਕਮੈਂਟ ਕਰਨ ਲੱਗ ਗਏ ਸਾਡੇ 'ਤੇ। ਅਸੀਂ ਫਿਰ ਰੌਲਾ ਪਾਇਆ, ਅਸੀਂ ਉੱਠ ਖੜ੍ਹੀਆਂ। ਅਸੀਂ ਕਿਹਾ ਵੀ ਤੁਸੀਂ ਐਂ ਕਿਉਂ ਕਰਦੇ ਆ, ਵੀ ਤੁਸੀਂ ਇੱਥੇ ਜਾਓ। ਉਹਨਾਂ ਨੇ ਸਾਡੀ ਬਾਂਹ ਫੜ ਕੇ ਸਾਨੂੰ ਧੱਕਾ ਮਾਰਿਆ, ਕਹਿੰਦੇ ਚਲੋ ਚੂੜਕੋ ਚਮਿਆਰ ਨਿੱਤ ਆ ਜਾਂਦੀਆਂ ਇੱਥੇ, ਚਲੋ ਥੱਲੇ ਉਤਰੋ।
ਲੜਕੀਆਂ ਦਾ ਪਿਤਾ ਆਪਣੀਆਂ ਬੇਟੀਆਂ ਲਈ ਇਨਸਾਫ ਚਾਹੁੰਦਾ ਹੈ।
ਜੇ ਇਸੇ ਤਰ੍ਹਾਂ ਹੀ ਧੱਕਾ ਮਾਰਦੇ ਰਹੇ ਤੇ ਲੱਤਾਂ ਬਾਹਾਂ ਟੁੱਟ ਸਕਦੀਆਂ, ਕਿਸੇ ਤਰ੍ਹਾਂ ਦੀ ਵੀ ਗੁੰਡਾਗਰਦੀ ਹੋ ਸਕਦੀ ਹੈ। ਅਸੀਂ ਬੱਚਿਆਂ ਨੂੰ ਕਿਵੇਂ ਪੜ੍ਹਾਵਾਂਗੇ ਦੱਸੋ? ਅਸੀਂ ਦਿਹਾੜੀ ਕਰਕੇ ਪੜ੍ਹਾਉਂਦੇ ਹਾਂ, ਸਾਡੀਆਂ ਬੱਚੀਆਂ ਨਹੀਂ ਪੜ੍ਹ ਸਕਦੀਆਂ। ਧੱਕੇ ਮਾਰ ਕੇ ਥੱਲੇ ਸੁੱਟ ਕੇ ਅਸੀਂ ਕੌਣ ਵਾਲੀ ਵਾਰਸ ਇਹਨਾਂ ਦਾ? ਅਸੀਂ ਉਸ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਪੁਲਿਸ ਦੋਸ਼ੀਆਂ ਖਿਲਾਫ ਕਾਰਵਾਈ ਦਾ ਭਰੋਸਾ ਤਾਂ ਦੇ ਰਹੀ ਹੈ, ਪਰ ਇਸ ਗੱਲ ਤੋਂ ਅਣਜਾਣ ਹੈ ਕਿ ਆਖਰ ਇਹ ਬੱਸ ਹੈ ਕਿਸ ਦੀ।
इल्जाम लगाया भी इन्होंने हमारे साथ बदतमीजी की, वहाँ उससे हमें आगे जो भी सामने आए कार्रवाई की जाएगी।
सर, किस कंपनी की बस और मालिक कौन है इसका?
मालिक तो मैं बता नहीं, मुझे तो मालूम नहीं है, दी बस बोलते हैं उसको।
ਪਹਿਲਾਂ Moga 'ਚ ਬਾਦਲ ਪਰਿਵਾਰ ਦੀ ਬੱਸ 'ਚ ਵਾਪਰੇ ਸ਼ਰਮਨਾਕ ਕਾਰੇ ਨੇ ਇੱਕ ਨਾਬਾਲਗ ਦੀ ਜਾਨ ਲੈ ਲਈ ਤੇ ਅਜੇ ਵੀ ਪੰਜਾਬ ਦੀਆਂ ਸੜਕਾਂ ਤੇ ਦੌੜਦੀਆਂ ਇਹਨਾਂ ਬੱਸਾਂ 'ਚ ਮਹਿਫੂਜ਼ ਨਹੀਂ ਨੇ ਜਾਨਾਂ। ਹੈਰਾਨੀ ਉਦੋਂ ਹੋਰ ਵੀ ਹੁੰਦੀ ਹੈ ਜਦ ਸੁਰੱਖਿਆ ਦੇਣ ਦਾ ਦਾਅਵਾ ਕਰਨ ਵਾਲੇ ਨੇਤਾਵਾਂ ਦੀਆਂ ਖੁਦ ਦੀਆਂ ਬੱਸਾਂ ਮੁਲਜ਼ਮ ਬਣ ਜਾਂਦੀਆਂ ਨੇ। Moga ਕਾਂਡ ਤੋਂ ਬਾਅਦ ਜੋ ਹੰਗਾਮਾ ਹੋਇਆ, ਉਸ ਤੋਂ ਸ਼ਾਇਦ ਕਿਸੇ ਨੇ ਕੋਈ ਸਬਕ ਨਹੀਂ ਸਿੱਖਿਆ। ਖੈਰ, ਸਬਕ ਸਿਖਾਉਂਦਾ ਵੀ ਕੌਣ? ਜੇ ਕੋਈ ਬਦਲਾਅ ਆਇਆ ਹੁੰਦਾ ਤਾਂ ਅੱਜ ਤੋਂ ਮਾਸੂਮ ਜਾਨਾਂ ਇੰਜ ਨਾ ਸਹਿਮੀਆਂ ਹੁੰਦੀਆਂ ਤੇ ਨਾ ਫਿਰ ਰੋ ਰੋ ਕੇ ਆਪਣੀ ਬੇਟੀਆਂ ਦੀ ਸੁਰੱਖਿਆ ਦੀ ਦੁਹਾਈ ਮੰਗਦੇ ਮਾਪੇ।
ਹੁਣ A B P ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.